ਸਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ News99 punjab ਤੇ ਮੈਂ ਸੁਖਜਿੰਦਰ ਸਹੋਤਾ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕਰਨੀ ਚਾਹੁੰਦਾ ਤੇ ਨਾਲ ਇੱਕ ਤੁਹਾਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਹ ਫੋਟੋ ਹੈ, ਨੇਪਾਲੀ ਲੜਕਾ ਹੈ। ਇਸ ਲੜਕੇ ਦੀ ਉਮਰ ਲਗਭਗ 15 ਕੁ ਸਾਲ ਹੈ ਤੇ ਤੁਹਾਨੂੰ ਸਭ ਨੂੰ ਪਤਾ ਹੋਣਾ ਕਿ ਰੈਸਟ ਹਾਊਸ ਦੇ ਵਿੱਚ ਕਾਫੀ ਬਾਰ ਹੈ। ਕਾਫੀ ਬਾਰ ਤੇ ਇਸ ਲੜਕੇ ਦਾ ਭਰਾ ਕੰਮ ਕਰਦਾ ਹੈ, ਕਾਫੀ ਲੰਬੇ ਸਮੇਂ ਤੋਂ ਇੱਥੇ ਕੰਮ ਕਰਦਾ ਹੈ। ਤੇ ਇਹ ਲੜਕਾ, ਇਹਦਾ ਨਾਮ ਹੇਮਰਾਜ ਹੈ ਤੇ ਉਮਰ ਇਹਦੀ 15 ਕੁ ਸਾਲ ਹੈ। ਇਹ ਆਪਦੇ ਭਰਾ ਨੂੰ ਇੱਥੇ ਮਿਲਣ ਦੇ ਲਈ ਆਇਆ ਹੋਇਆ ਸੀ ਤੇ ਇੱਥੇ ਜਿਹੜਾ ਕੈਫੇ ਹੈ ਉਸ ਤੇ ਆਪਦੇ ਭਰਾ ਦੇ ਨਾਲ ਜਿਹੜਾ ਹੈਗਾ ਇਹ ਉੱਥੇ ਜਿਹੜਾ ਹੈਗਾ ਗੱਲਬਾਤ ਕਰਨ ਦੇ ਲਈ ਆਇਆ ਹੋਇਆ ਸੀਗਾ। ਇਹਦਾ ਪਿਤਾ ਇਹਨੂੰ ਛੱਡ ਕੇ ਇੱਥੋਂ ਵਾਪਸ ਚਲਾ ਗਿਆ ਕਿਉਂਕਿ ਇਹ ਕੁਝ ਦਿਨ ਉਰੇ ਰਹਿਣਾ ਚਾਹੁੰਦਾ ਸੀਗਾ। ਪਰ ਗੱਲ ਕੀ ਬਣੀ ਕਿ 30 ਤਰੀਕ ਵਾਲੇ ਦਿਨ, 30 ਜੁਲਾਈ ਵਾਲੇ ਦਿਨ ਜਿਹੜੀ ਸਾਨੂੰ ਸੀਸੀਟੀਵੀ ਫੁਟੇਜ ਦੇ ਵਿੱਚ ਪਤਾ ਚੱਲਿਆ ਕਿ ਇਹ ਲੜਕਾ ਬਾਜ਼ਾਰ ਨੂੰ ਗਿਆ, ਕੋਈ ਸਮਾਨ ਲੈਣ ਗਿਆ ਜਾਂ ਵੈਸੇ ਘੁੰਮਣ ਦੇ ਲਈ ਗਿਆ, ਪਰ ਉਸ ਤੋਂ ਬਾਅਦ ਇਹ ਅੱਜ ਤੱਕ ਵਾਪਸ ਨਹੀਂ ਪਰਤਿਆ। ਪੁਲਿਸ ਨੂੰ ਰਿਪੋਰਟ ਵੀ ਕਰਵਾਈ ਗਈ ਹੈ, ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਗਈ ਹੈ ਤੇ ਅਸੀਂ ਵੀ ਤੁਹਾਨੂੰ ਇਹ ਫੋਟੋ ਦਿਖਾ ਰਹੇ ਹਾਂ ਤੇ ਨਾਲ ਸਕਰੀਨ ਤੇ ਵੀ ਤੁਸੀਂ ਦੇਖ ਰਹੇ ਹੋ ਇਹ ਫੋਟੋ। ਇਹ ਸਭ ਤੋਂ ਵੱਡੀ ਸਮੱਸਿਆ ਇਸ ਚੀਜ਼ ਦੀ ਹੈ ਕਿ ਇਹ ਲੜਕਾ ਸਿਰਫ ਨੇਪਾਲੀ ਭਾਸ਼ਾ ਜਾਣਦਾ ਹੈ, ਨਾ ਤਾਂ ਇਹਨੂੰ ਹਿੰਦੀ ਆਉਂਦੀ ਹੈ, ਨਾ ਅੰਗਰੇਜ਼ੀ ਆਉਂਦੀ ਹੈ ਤੇ ਨਾ ਪੰਜਾਬੀ ਸਮਝਦਾ ਹੈ। ਇਹ ਨਾ ਤਾਂ ਕਿਸੇ ਨੂੰ ਸਮਝਾ ਸਕਦਾ ਬੋਲ ਕੇ, ਨਾ ਕਿਸੇ ਦੀ ਗੱਲ ਇਹ ਖੁਦ ਸਮਝ ਸਕਦਾ ਹੈ। ਇਸ ਕਰਕੇ ਸਾਡੀ ਤੁਹਾਨੂੰ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਜੇਕਰ ਇਹ ਲੜਕੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੈ ਜਾਂ ਇਹ ਲੜਕਾ ਕਿਸੇ ਪਾਸੇ ਚਲਾ ਗਿਆ ਜਾਂ ਕਿਸੇ ਨੇ ਇਸ ਨੂੰ ਦੇਖਿਆ ਹੈ, ਤਾਂ ਉਹ ਹੇਠ ਲਿਖੇ ਨੰਬਰਾਂ ਤੇ ਜਿਹੜਾ ਹੈਗਾ ਸੰਪਰਕ ਕਰਕੇ, ਜੋ ਸਕਰੀਨ ਤੇ ਨੰਬਰ ਚੱਲ ਰਹੇ ਆ, ਤਾਂ ਸਾਨੂੰ ਜਾਣਕਾਰੀ ਜ਼ਰੂਰ ਦੇਵੇ, ਨਹੀਂ ਤਾਂ ਥਾਣਾ ਸਿਟੀ ਫਰੀਦਕੋਟ 1 ਦੇ ਵਿੱਚ ਜਿਹੜੀ ਹੈਗੀ ਹੈ ਇਸ ਦੀ ਜ਼ਰੂਰ ਜਾਣਕਾਰੀ ਦੇਵੇ, ਤਾਂ ਜੋ ਇਹ ਪ੍ਰਵਾਸੀ ਲੜਕਾ ਜਿਹੜਾ ਇੱਥੇ ਆਪਦੇ ਭਰਾ ਨੂੰ ਮਿਲਣ ਦੇ ਲਈ ਆਇਆ ਸੀ, ਉਹ ਵਾਪਸ ਆਪਦੇ ਪਰਿਵਾਰ 'ਚ ਪਹੁੰਚ ਸਕੇ, ਆਪਣੇ ਘਰ ਵਾਪਸ ਜਾ ਸਕੇ, ਕਿਉਂਕਿ ਪਰਿਵਾਰ ਦਾ ਪਿੱਛੇ ਕਾਫੀ ਮਾੜੇ ਹਾਲਾਤ ਬਣੇ ਹੋਏ ਨੇ। ਮਾਂ ਦਾ ਰੋ ਰੋ ਬੁਰਾ ਹਾਲ ਹੈ ਔਰ ਵਾਰ-ਵਾਰ ਉਹ ਇਹੀ ਕਹਿ ਰਹੀ ਹੈ ਕਿ ਮੇਰਾ ਪੁੱਤ ਲਿਆ ਦਿਓ, ਮੇਰਾ ਹੀਮਰਾਜ ਲਿਆ ਦਿਓ। ਪਰ ਹੁਣ ਜਿਹੜੇ ਇੱਥੇ ਜੋ ਕੰਮ ਕਰਨ ਵਾਲੇ ਨੇ, ਉਹਨਾਂ ਦੀ ਪਹੁੰਚ ਤੇ ਪੁਲਿਸ ਤੱਕ ਹੈ ਔਰ ਉਹਨਾਂ ਨੇ ਪੁਲਿਸ ਨੂੰ ਗੁਹਾਰ ਲਗਾਈ ਹੈ ਔਰ ਪੁਲਿਸ ਵੀ ਜਿਹੜੀ ਹੈਗੀ ਆ ਆਪਦੇ ਪੱਧਰ ਤੇ ਇਸ ਦੀ ਜਾਂਚ ਕਰ ਰਹੀ ਹੈ, ਇਸ ਨੂੰ ਲੱਭ ਰਹੀ ਹੈ। ਪਰ ਜੇਕਰ ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਹੁੰਦੀ ਹੈ ਸ਼ਹਿਰ ਦੇ ਵਿੱਚ, ਤਾਂ ਸਾਨੂੰ ਜ਼ਰੂਰ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਾਣਕਾਰੀ ਦਿਓ। ਧੰਨਵਾਦ।